ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਇੱਕ ਇਹੋ ਜਿਹੀ ਚੀਜ਼ ਬਣਾਉਣੀ ਸਿਖਾਉਣੇ ਆ ਜੀ, ਜਿਹੜੀ ਕਿ YouTube ਤੇ ਦੇਖੋ ਕਦੀ ਕਿਸੇ ਨੇ ਬਣਾਉਣੀ ਨਹੀਂ ਸਿਖਾਈ। ਦੇਖੋ ਜੀ, ਆਪਾਂ ਤੁਹਾਨੂੰ ਇਸ ਤਰ੍ਹਾਂ ਜਿਹੜਾ ਆਪਣੀ ਬੈੱਡ ਹੈਗੀ ਹੈ ਜੀ, ਬੈੱਡ ਦੀ ਜਿਹੜੀ ਬੈਕ ਹੈ, ਇਸ ਤਰ੍ਹਾਂ ਆਪਾਂ ਉਹਦਾ ਕਵਰ ਬਣਾਵਾਂਗੇ ਜੀ। ਕਵਰ ਵੀ ਆਪਾਂ ਇਹੋ ਜਿਹਾ ਬਣਾਵਾਂਗੇ, ਦੇਖੋ ਆਪਣੀ ਜਿਹੜੀ ਬੈੱਡ ਦੀ ਲੁੱਕ ਹੈ ਸਾਰੀ ਇਹ ਵੀ ਨਜ਼ਰ ਆਊਗੀ, ਇਹ ਵੀ ਨਹੀਂ ਆਪਾਂ ਉਹ ਕਰਦੇ ਹੈਗੇ, ਤੇ ਆਪਣਾ ਜਿਹੜਾ ਇਹ ਹੈਗਾ ਜੀ ਬੈੱਡ ਦੀ ਜਿਹੜੀ ਸ਼ੀਟ ਲੱਗੀ ਹੁੰਦੀ ਹੈ ਪਿੱਛੇ, ਇਹ ਵੀ ਨਹੀਂ ਖਰਾਬ ਹੋਊਗੀ। ਦੇਖੋ ਆਮ ਤੌਰ ਤੇ ਆਪਾਂ ਘਰਾਂ ਦੇ ਵਿੱਚ ਇਸ ਤਰ੍ਹਾਂ ਦੇ ਫੈਂਸੀ ਬੈੱਡ ਆਪਣੇ ਸਾਰੇ ਘਰਾਂ ਦੇ ਵਿੱਚ ਹੁੰਦੇ ਨੇ। ਆਪਾਂ ਕੀ ਹੁੰਦਾ ਜੀ, ਆਪਾਂ ਜਦੋਂ ਆਰਾਮ ਨਾਲ ਇਸ ਤਰ੍ਹਾਂ ਬਹਿੰਦੇ ਹਾਂ ਬੈੱਡ ਤੇ, ਪਿੱਛੇ ਇਸ ਤਰ੍ਹਾਂ ਬੈਕ ਲਗਾਉਂਦੇ ਹਾਂ, ਤਾਂ ਆਪਣੇ ਸਿਰਾਂ ਨੂੰ ਤੇਲ ਲੱਗਿਆ ਹੁੰਦਾ। ਦੇਖੋ ਤੇਲ ਆਪਣੇ ਸਾਰੇ ਇੱਥੇ ਲੱਗ ਜਾਂਦਾ ਜੀ, ਉਹਦੇ ਨਾਲ ਕੀ ਨਿਸ਼ਾਨ ਬਣ ਜਾਂਦੇ ਨੇ, ਉਹ ਬਹੁਤ ਮਤਲਬ ਕਿ ਔਖੇ ਸਾਫ਼ ਹੁੰਦੇ ਨੇ। ਤੇ ਆਪਣੇ ਘਰਾਂ ਦੇ ਵਿੱਚ ਛੋਟੇ ਬੱਚੇ ਵੀ ਹੁੰਦੇ ਨੇ, ਦੇਖੋ ਉਹ ਪੈਨ ਵਗੈਰਾ ਇਸ ਤਰ੍ਹਾਂ ਲਗਾ ਦਿੰਦੇ ਨੇ, ਨਿਸ਼ਾਨ ਲਗਾ ਦਿੰਦੇ ਨੇ, ਉਹ ਨਿਸ਼ਾਨ ਮਿਟਦੇ ਨਹੀਂ ਹੈਗੇ। ਤੇ ਵੈਸੇ ਵੀ ਦੇਖੋ ਇਹਨਾਂ ਤੇ ਡਸਟ ਵਗੈਰਾ ਪੈਂਦੀ ਰਹਿੰਦੀ ਹੈ ਜੀ। ਅੱਜ ਆਪਾਂ ਇਹਦਾ ਕਵਰ ਬਣਾਵਾਂਗੇ। ਆਪਾਂ ਸਭ ਤੋਂ ਪਹਿਲਾਂ ਇਹਨੂੰ ਮਿਣਦੇ ਹਾਂ ਜੀ ਕਿਸ ਤਰ੍ਹਾਂ। ਪਿਛਲੀ ਸਾਈਡ ਆਪਾਂ ਲਗਾਵਾਂਗੇ ਇੱਕ ਬੈੱਡ ਸ਼ੀਟ। ਦੇਖੋ ਕੋਈ ਵੀ ਬੈੱਡ ਸ਼ੀਟ ਆਪਣੇ ਕੋਲੇ ਪਈ ਹੈ, ਸਿੰਗਲ ਵੀ ਇਹਦੇ ਉੱਤੇ ਲੱਗ ਜੂਗੀ ਤੇ ਡਬਲ ਬੈੱਡ ਦੀ ਹੈਗੀ ਤਾਂ ਆਪਾਂ ਉਹ ਵੀ ਕੱਟ ਕੇ ਲਗਾ ਸਕਦੇ ਹਾਂ, ਪੁਰਾਣੀ ਆਪਣੇ ਘਰਾਂ 'ਚ ਆਮ ਹੀ ਪਈ ਹੁੰਦੀ ਹੈ। ਤੇ ਇੱਕ ਆਪਾਂ ਲਗਾਵਾਂਗੇ ਜੀ ਇਸ ਤਰ੍ਹਾਂ ਟਰਾਂਸਪੇਰੈਂਟ ਸ਼ੀਟ। ਇਹ ਦੇਖੋ ਬਾਜ਼ਾਰ 'ਚੋਂ ਆਸਾਨੀ ਨਾਲ ਮਿਲ ਜਾਂਦੀ ਹੈ, ਆਪਾਂ ਲੈ ਕੇ ਆਏ ਹਾਂ ਜੀ ਇਸ ਕਰਕੇ ਵੀ ਆਪਾਂ ਵੀ ਇਹਦਾ ਕਵਰ ਬਣਾ ਲਈਏ। ਮੈਂ ਕਵਰ ਬਣਾ ਰਹੀ ਸੀ ਜੀ ਆਪਣੇ ਘਰ ਵਾਸਤੇ, ਇਹ ਸੋਚਿਆ ਇਹਦੀ ਵੀਡੀਓ ਵੀ ਬਣਾਈਏ ਤਾਂ ਜੋ ਹਰ ਕੋਈ ਬਣਾ ਸਕੇ। ਪਹਿਲਾਂ ਆਪਾਂ ਸਭ ਤੋਂ ਪਹਿਲਾਂ ਜਿਵੇਂ ਵੀ ਆਪਣੇ ਦੇਖੋ ਬੈੱਡ ਹੁੰਦੇ ਨੇ ਜੀ, ਹਰ ਇੱਕ ਤਰ੍ਹਾਂ ਦੇ ਘਰੇ ਵੱਖਰੇ ਵੱਖਰੇ ਹੁੰਦੇ ਨੇ ਹੈਗੇ, ਵੱਖਰੇ ਵੱਖਰੇ ਆਪਣੀ ਬੈਕ ਬਣੀ ਹੁੰਦੀ ਹੈ। ਆਪਾਂ ਸਭ ਤੋਂ ਪਹਿਲਾਂ ਇਸ ਤਰ੍ਹਾਂ ਇਹਦੀ ਲੈਣੀ ਹੈ, ਇਹ ਚੀਜ਼ ਹੋ ਗਈ ਲੰਬਾਈ। ਤੇ ਉਸ ਤੋਂ ਬਾਅਦ ਆਪਾਂ ਇਸ ਤੋਂ ਲੈ ਕੇ ਆਪਾਂ ਸਾਰਾ ਉੱਪਰਲਾ ਹਿੱਸਾ ਮਿਣਨਾ ਜੀ। ਪਿੱਛੋਂ ਆਪਾਂ ਨੂੰ ਮਿਣਨ ਦੀ ਲੋੜ ਨਹੀਂ, ਦੇਖੋ ਪਿੱਛੋਂ ਬੈਕ ਤੇ ਫਰੰਟ ਇੱਕੋ ਜਿਹਾ ਹੋ ਗਿਆ ਆਪਣੇ ਲੰਬਾਈ ਚੌੜਾਈ ਇਹਨਾਂ ਦੀ। ਤੇ ਆਪਾਂ ਇਹ ਸਾਰੀ ਇਸ ਤਰ੍ਹਾਂ ਮਿਣਨੀ ਹੈ ਤੇ ਇਸ ਤਰ੍ਹਾਂ ਮਿਣਨੀ ਹੈ। ਤੇ ਇੱਕ ਚੀਜ਼ ਮਿਣਨੀ ਹੈ ਜੀ ਆਪਣੀ ਆਹ ਵਾਲੀ, ਕਿ ਇਹ ਫੱਟੀ ਜਿਹੜੀ ਹੈਗੀ ਹੈ ਕਿੰਨੀ ਚੌੜਾਈ ਤੇ ਲੱਗੀ ਹੋਈ ਹੈ। ਬਸ ਆਪਾਂ ਨੂੰ ਇਹ ਦੋ ਹੀ ਚੀਜ਼ਾਂ ਚਾਹੀਦੀਆਂ ਨੇ ਜੀ ਤੇ ਦੋ ਹੀ ਕੱਪੜੇ ਚਾਹੀਦੇ ਨੇ। ਮਿੰਟਾਂ 'ਚ ਕਵਰ ਬਣ ਕੇ ਤਿਆਰ ਹੋ ਜੂ। ਜ਼ਿੰਦਗੀ ਭਰ ਹੈਗਾ ਜੀ ਜਿਹੜਾ ਆਪਣਾ ਬੈੱਡ ਹੈ ਬਿਲਕੁਲ ਖਰਾਬ ਨਹੀਂ ਹੋਊਗਾ। ਆਪਾਂ ਚਲੋ ਇਹ ਹੁਣ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ।
ਲਓ ਜੀ, ਆਪਾਂ ਜਿਹੜੀ ਸ਼ੀਟ ਸੀਗੀ ਦੇਖੋ ਇਹ ਪੂਰੀ ਪੂਰੀ ਸ਼ੀਟ ਸੀਗੀ। ਆਪਾਂ ਸਿਰਫ ਦੇਖੋ ਇਹਨੂੰ ਇਹ ਹੈਗੀ ਹੈ ਜੀ ਡਬਲ, ਤੇ ਆਪਾਂ ਇਹਨੂੰ ਵਿੱਚ ਦੀ ਕੈਂਚੀ ਪਾ ਕੇ ਸ਼ੀਟ ਨੂੰ ਤੇ ਇਹਨੂੰ ਮਤਲਬ ਕਿ ਸਿੰਗਲ ਕਰ ਲਿਆ। ਇਹ ਡਬਲ ਸੀਗੀ, ਆਪਾਂ ਇਹਨੂੰ ਸਿੰਗਲ ਕਰ ਲਿਆ ਜੀ ਇਹ, ਕਿਉਂਕਿ ਇੰਨੀ ਚੌੜੀ ਸ਼ੀਟ ਆ ਨਹੀਂ ਸੀ ਰਹੀ ਤੇ ਇਹ ਸਿੰਗਲ ਕਰਨ ਦੇ ਨਾਲ ਹੀ ਆਪਣੀ ਪੂਰੀ ਆਈ ਹੈ। ਤੇ ਆਪਾਂ ਇੱਕ ਲੈਤੀ ਹੈ ਜੀ ਇਸ ਤਰ੍ਹਾਂ ਬੈੱਡ ਦੀ ਚਾਦਰ ਜਿਹੜੀ ਆਪਾਂ ਲੈਤੀ ਸੀਗੀ ਬੈਕ ਤੇ ਲਗਾਉਣ ਲਈ, ਤੇ ਉਹ ਵੀ ਆਪਾਂ ਇਸ ਤਰ੍ਹਾਂ ਕੱਟ ਲਾਂਗੇ। ਦੇਖੋ ਆਪਾਂ ਤੁਹਾਨੂੰ ਹੁਣ ਨਾਪ ਦੱਸ ਨਹੀਂ ਸਕਦੇ ਜੀ, ਕਿਉਂਕਿ ਹਰ ਇੱਕ ਬੈੱਡ ਦਾ ਵੱਖਰਾ ਵੱਖਰਾ ਉਹ ਹੁੰਦਾ ਹੈ ਨਾ। ਮੇਰੇ ਲਈ ਸਿਰਫ ਇਹ ਬਿਆਲੀ ਤੇ ਤਰਤਾਲੀ ਇੰਚ ਸੀਗੀ ਜਿਹੜੀ ਇਹਦੀ ਲੈਂਥ ਸੀਗੀ।
ਤੇ ਢਾਈ ਕੁ ਮੀਟਰ ਸੀਗੀ ਜਿਹੜੀ ਇਹ ਲੰਬਾਈ ਸੀ ਜੀ, ਇਸ ਤਰ੍ਹਾਂ ਪੂਰੇ ਨਾਪ ਦੀ ਘੇਰੇ ਦੀ ਇਹਦੀ। ਤੇ ਉਸ ਹਿਸਾਬ ਨਾਲ ਹੀ ਮੈਨੇ ਇਹ ਸ਼ੀਟ ਹੈਗੀ ਹੈ ਜਿਹੜੀ ਕੱਟ ਲਈ, ਤੇ ਚਾਦਰ ਵੀ ਹੈਗੀ ਹੈ ਜਿਹੜੀ ਆਪਾਂ ਇਹ ਵੀ ਕੱਟ ਲਈ ਜੀ ਦੇਖੋ। ਤੇ ਹੁਣ ਆਪਾਂ ਕੀ ਕਰਨਾ, ਜਿਹੜੀ ਚਾਦਰ ਹੈ ਜੀ ਦੇਖੋ, ਇੱਕ ਸਾਈਡ ਤੇ ਤਾਂ ਆਪਾਂ ਬਰੀਕ ਬਰੀਕ ਫੋਲਡ ਕਰਾਂਗੇ ਤੇ ਇੱਕ ਸਾਈਡ ਹੈਗੀ ਜਿਹੜੀ ਟਰਾਂਸਪੇਰੈਂਟ ਸ਼ੀਟ ਲੈਤੀ ਆਪਾਂ ਇਹਦੇ ਨਾਲ ਫੋਲਡ ਕਰਾਂਗੇ ਜੀ। ਦੇਖੋ, ਜਦੋਂ ਆਪਾਂ ਇਹਦੇ ਨਾਲ ਜੋੜਨਾ ਜੀ, ਇਹ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਜੋੜਨਾ, ਤੇ ਜਿਹੜੀ ਸ਼ੀਟ ਹੁੰਦੀ ਹੈ ਜੀ ਦੇਖੋ, ਇਹ ਫਟ ਜਾਣ ਦਾ ਵੀ ਡਰ ਹੁੰਦਾ, ਸਿੱਧੀ ਮਸ਼ੀਨ ਵੀ ਇਹ 'ਤੇ ਚੱਲਦੀ ਨਹੀਂ ਹੈਗੀ, ਔਖੀ ਚੱਲਦੀ ਹੈ। ਇਸ ਕਰਕੇ ਜੇ ਆਪਾਂ ਉੱਪਰ ਕੱਪੜਾ ਲਗਾ ਕੇ ਚਲਾਵਾਂਗੇ ਤਾਂ ਮਸ਼ੀਨ ਸੀਨ ਹੈ ਬਿਲਕੁਲ ਸਹੀ ਸਹੀ ਵੱਜਦੀ ਹੈ, ਬਿਲਕੁਲ ਔਖਿਆਈ ਨਹੀਂ ਆਉਂਦੀ। ਤੇ ਹੁਣ ਜਿਹੜੀ ਹੈਗਾ ਜੀ ਦੇਖੋ, ਆਪਾਂ ਇਹ ਜੋੜ ਲਿੱਤੀ, ਤੇ ਹੁਣ ਆਪਾਂ ਜਿਹੜੀ ਸਾਈਡ ਵਾਲੀ ਪੱਟੀ 'ਚ ਦੋ ਢਾਈ ਇੰਚ ਦੀ ਆਪਾਂ ਲੀਰ ਕੱਟੀ ਹੈ ਜੀ, ਇਸ ਤਰ੍ਹਾਂ ਕੱਪੜਾ ਕੱਟ ਲਿਆ, ਤੇ ਉਹ ਹੁਣ ਆਪਾਂ ਉੱਪਰ ਸੀਨ ਲਗਾ ਕੇ ਇਹਦੇ ਸਾਈਡਾਂ ਨਾਲ ਸੀਵਾਂਗੇ। ਪਹਿਲਾਂ ਆਪਾਂ ਕੱਪੜੇ ਦੀ ਸੀਨ ਨਾਲ ਸੀ ਲਾਂਗੇ, ਫਿਰ ਆਪਾਂ ਸ਼ੀਟ ਨਾਲ ਸੀ ਲਾਂਗੇ। ਪਹਿਲਾਂ ਸਭ ਤੋਂ ਪਹਿਲਾਂ ਆਪਾਂ ਇਹਦੇ ਨਾਲ ਜੋੜਾਂਗੇ ਜੀ। ਦੇਖੋ, ਤੁਸੀਂ ਐਂ ਧਰ ਕੇ ਇਹਨੂੰ ਇਸ ਤਰ੍ਹਾਂ ਪਹਿਲਾਂ ਜੋੜ ਲੈਣਾ, ਤੇ ਫਿਰ ਇਸੇ ਨੂੰ ਘੁਮਾ ਕੇ ਆਪਾਂ ਨੀਚੇ ਲਿਆ ਕੇ ਬੈੱਡ ਸ਼ੀਟ ਦੇ ਨਾਲ ਇਹ ਹੈਗੀ ਜਿਹੜੀ ਪੱਟੀ ਆਪਾਂ ਇਹ ਲਗਾ ਲੈਣੀ ਹੈ ਜੀ। ਇਹ ਬਹੁਤ ਹੀ ਸੌਖੇ ਜਿਹੇ ਢੰਗ ਨਾਲ ਬਣ ਕੇ ਤਿਆਰ ਹੋ ਜੂਗਾ। ਸਿਰਫ ਮੇਰੇ ਪੰਦਰਾਂ ਮਿੰਟ ਲੱਗੇ ਨੇ ਜੀ ਇਹ ਕਵਰ ਬਣਾਉਣ ਤੇ, ਪੰਦਰਾਂ ਮਿੰਟਾਂ ਦੇ ਵਿੱਚ ਮੈਂ ਕਵਰ ਬਣਾ ਕੇ ਤਿਆਰ ਕਰਤਾ ਸੀ ਜੀ। ਪਰ ਦੇਖੋ, ਆਪਣੇ ਬੈੱਡ ਦੀ ਇਹਦੇ ਨਾਲ ਪੂਰੀ ਸੰਭਾਲ ਹੋ ਜਾਂਦੀ ਹੈ, ਕੋਈ ਨਿਸ਼ਾਨ ਨਹੀਂ ਲੱਗਦਾ ਜੀ। ਜਿਵੇਂ ਹੁਣ ਪੈਨ ਵਗੈਰਾ ਦੇ ਨਿਸ਼ਾਨ ਲਾਉਂਦੇ ਨੇ ਬੱਚੇ, ਅੱਜ ਕੱਲ੍ਹ ਸ਼ਰਾਰਤੀ ਬਹੁਤ ਨੇ, ਦਾਗ ਨਹੀਂ ਲੈਂਦੇ। ਪਸੀਨੇ ਆਪਾਂ ਬਾਹਰੋਂ ਆਏ ਹੁੰਦੇ ਹਾਂ, ਢੂਹ ਲਾ ਕੇ ਬਹਿੰਦੇ ਹਾਂ, ਦੇਖੋ ਉਹ ਵੀ ਪਸੀਨੇ ਦੇ ਦਾਗ ਲੱਗ ਜਾਂਦੇ ਨੇ, ਹੈ ਨਾ, ਉਹ ਵੀ ਖਰਾਬ ਹੋ ਜਾਂਦੀ ਹੈ ਸ਼ੀਟ ਆਪਣੀ, ਮੈਲੀ ਹੋ ਜਾਂਦੀ ਹੈ, ਬਹੁਤ ਖਰਾਬ ਹੋ ਜਾਂਦੀ ਹੈ। ਲਓ ਜੀ, ਹੁਣ ਆਪਾਂ ਇੱਕ ਸਾਈਡ ਨਾਲ ਪੱਟੀ ਲਾ ਲਈ, ਤੇ ਹੁਣ ਆਪਾਂ ਜਿਹੜੀ ਸ਼ੀਟ ਲਾਈ ਹੈ ਜੀ, ਟਰਾਂਸਪੇਰੈਂਟ ਸ਼ੀਟ, ਆਪਾਂ ਹੁਣ ਉਹਦੇ ਨਾਲ ਇਸ ਤਰ੍ਹਾਂ ਹੀ ਜੋੜ ਪਾ ਲੈਣਾ ਹੈਗਾ। ਇਹਦੇ ਵਾਸਤੇ ਮੈਂ ਇੱਕ ਥੋੜ੍ਹੀ ਜਿਹੀ ਐਕਸਟਰਾ ਇੱਕ ਇੱਕ ਇੰਚ ਦੀ ਇੱਕ ਹੋਰ ਪੱਟੀ ਤਿਆਰ ਕੀਤੀ ਸੀ, ਤਾਂ ਜੋ ਆਪਾਂ ਇਹਦੇ ਉੱਤੇ ਰੱਖ ਕੇ ਆਪਾਂ ਉੱਪਰ ਫੋਲਡ ਕਰਕੇ ਇਹਦੇ ਉੱਤੇ ਇਸ ਤਰ੍ਹਾਂ ਹੀ ਸੀਨ ਲਗਾ ਸਕੀਏ। ਤੇ ਦੋਨਾਂ ਪਾਸੇ ਆਪਾਂ ਇਸ ਤਰ੍ਹਾਂ ਸਿਲਾਈ ਲਗਾ ਕੇ ਆਪਾਂ ਤਿਆਰ ਕਰ ਲਾਂਗੇ ਜੀ ਇਹਨੂੰ। ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ। ਦੇਖੋ, ਇੱਕ ਸਾਈਡ ਦੋਨੇ ਪਾਸੇ ਆਪਾਂ ਲਗਾ ਲਈਆਂ, ਤੇ ਇੱਕ ਸਾਈਡ ਤੋਂ ਆਪਾਂ ਦੇਖੋ ਇਹ ਫੋਲਡ ਕਰ ਲਈ ਨੀਚੇ ਵਾਲੀ ਸਾਈਡ ਤੋਂ, ਤੇ ਦੂਜੀ ਸਾਈਡ ਤੇ ਆਪਾਂ ਦੇਖੋ ਇਹ ਪੱਟੀ ਲਾ ਲਈ ਜੀ ਇਸ ਤਰ੍ਹਾਂ। ਤੇ ਇਹਦੇ ਨਾਲ ਕੀ ਹੋਊਗਾ, ਜਿਹੜਾ ਬੈੱਡ ਦਾ ਖੁੰਝ ਹੈ ਬਿਲਕੁਲ ਉਹ ਸਹੀ ਬਣੂਗਾ। ਦੋਨੇ ਸਾਈਡਾਂ ਦੇ ਜਿਹੜੇ ਬੈੱਡਾਂ ਦੀਆਂ ਨੁੱਕਰਾਂ ਹੁੰਦੀਆਂ ਨੇ ਖੁੰਝੇ, ਉਹ ਬਿਲਕੁਲ ਐ ਪੱਟੀ ਦੇ ਨਾਲ ਬਿਲਕੁਲ ਸਹੀ ਸਹੀ ਆਉਣਗੇ। ਦੇਖੋ ਤੁਸੀਂ ਇਸ ਤਰ੍ਹਾਂ ਆ ਦੇਖੋ ਜੀ, ਜਿਵੇਂ ਇਹ ਸ਼ੇਪ ਹੈਗੀ ਹੈ ਨਾ ਬੈੱਡ ਦੀ, ਉਵੇਂ ਸਾਈਡ ਵਾਲੀ ਦੇਖੋ ਆਪਾਂ ਇਹਦੀ ਸ਼ੇਪ ਤਿਆਰ ਕੀਤੀ ਹੈ। ਇਸੇ ਤਰ੍ਹਾਂ ਆਪਾਂ ਨੂੰ ਚੜਾਉਣ ਵਿੱਚ ਕੋਈ ਔਖਿਆਈ ਨਹੀਂ ਆਉਣੀ, ਬਿਲਕੁਲ ਸਹੀ ਬਣੂਗਾ ਜੀ। ਮਿੰਟਾਂ 'ਚ ਦੇਖੋ ਬਣ ਕੇ ਤਿਆਰ ਹੋ ਗਿਆ ਜੀ ਆਪਣਾ ਜਿਹੜਾ ਕਵਰ ਹੈਗਾ, ਤੇ ਕੋਈ ਇਹ 'ਤੇ ਬਾਹਲੀ ਮਿਹਨਤ ਨਹੀਂ ਲੱਗੀ। ਜਿਹੜੀ ਸ਼ੀਟ ਹੈ ਇਹ ਕੋਈ ਵੀ ਬੁੱਕ ਸਟੋਰ ਤੋਂ ਆਪਾਂ ਨੂੰ ਮਿਲ ਜਾਂਦੀ ਹੈ। ਇਹ ਆਪਾਂ ਹੁਣ ਆਪਾਂ ਤੁਹਾਨੂੰ ਇਸ ਤਰ੍ਹਾਂ ਦੇਖੋ ਜੀ ਚੜ੍ਹਾ ਕੇ ਵੀ ਦਿਖਾ ਦਿੰਦੇ ਆਂਗੇ ਇੱਕ ਵਾਰੀ।
ਲਓ ਜੀ, ਇਹ ਆਸਾਨੀ ਨਾਲ ਹੀ ਇਸ ਤਰ੍ਹਾਂ ਚੜ੍ਹ ਜੂਗਾ। ਥੋੜ੍ਹਾ ਥੋੜ੍ਹਾ ਹਲਕਾ ਜਿਹਾ ਨੀਚੇ ਨੀਚੇ ਖਿੱਚ ਕੇ ਗੱਦਿਆਂ ਨੂੰ ਸਾਈਡ ਤੇ ਕਰਕੇ ਆਪਾਂ ਇਹਦੇ ਵਿੱਚ ਐਂ ਫੋਲਡ ਕਰ ਦਾਂਗੇ ਜਿਹੜਾ ਸੀਗਾ ਨੀਚੇ ਵਾਲਾ ਵਧਮਾ। ਆਪਾਂ ਸਾਈਡ ਤੇ ਪੱਟੀ ਲਾਈ ਸੀ, ਤੁਸੀਂ ਦੇਖੋ ਉਹਦੀ ਸ਼ੇਪ ਹੈਗੀ ਹੈ ਜੀ ਜਿਹੜੀ ਕਿੰਨੀ ਵਧੀਆ ਆਈ ਹੈ। ਦੇਖੋ, ਬਿਲਕੁਲ ਸਫਾਈ ਨਾਲ ਕਵਰ ਬਣਿਆ ਜੀ। ਦੇਖੋ, ਸ਼ੀਟ ਜਿਹੜੀ ਸਾਈਡ ਵਾਲੀ ਹੈ ਇਸ ਤਰ੍ਹਾਂ ਆ ਗਈ ਹੈ। ਤੇ
ਦੇਖੋ ਕਵਰ ਆਪਣਾ, ਦੇਖੋ ਜੀ ਕਿੰਨਾ ਸੋਹਣਾ ਇਹਦੇ ਉੱਤੇ ਬਿਲਕੁਲ ਫਿੱਟ ਫਿੱਟ ਕਵਰ ਆਇਆ ਜੀ। ਦੇਖੋ ਕਿੰਨਾ ਸੋਹਣਾ ਲੱਗਦਾ ਹੈ, ਬਣਿਆ ਹੋਇਆ ਵੀ ਕਿੰਨਾ ਸੋਹਣਾ ਲੱਗਦਾ ਜੀ। ਥੋੜ੍ਹੀ ਜਿਹੀ ਮਿਹਨਤ ਦੇ ਵਿੱਚ ਦੇਖੋ ਆਪਣਾ ਹੈਗਾ ਜੀ ਬੈੱਡ ਨੂੰ ਆਪਾਂ ਬਣਾ ਕੇ ਇਹ ਚੜ੍ਹਾਤਾ ਜੀ। ਥੋੜ੍ਹੀ ਜਿਹੀ ਉਸ ਨਾਲ ਹੀ ਆਪਣਾ ਹੀ ਬੈੱਡ ਹੈ, ਇਹ ਸਾਰੀ ਉਮਰ ਵਾਸਤੇ ਸਹੀ ਰਹੂਗਾ, ਬਿਲਕੁਲ ਖਰਾਬ ਨਹੀਂ ਹੋਊਗਾ, ਕੋਈ ਦਾਗ ਧੱਬੇ ਤੇ ਕੁਛ ਵੀ ਨਹੀਂ ਪਊਗਾ। ਦੇਖੋ, ਗਿੱਲਾ ਕੱਪੜਾ ਕਰਕੇ ਆਪਾਂ ਕੋਈ ਵੀ ਇਹਨੂੰ ਇਸ ਤਰ੍ਹਾਂ ਸਾਫ਼ ਕਰ ਸਕਦੇ ਹਾਂ ਤੇ ਵੈਸੇ ਵੀ ਇਹਨੂੰ ਆਪਾਂ ਉਤਾਰ ਕੇ ਵੀ ਸਾਫ਼ ਕਰ ਸਕਦੇ ਹਾਂ, ਕਿਵੇਂ ਮਰਜ਼ੀ। ਦੇਖੋ, ਸਿਰਫ ਇੱਕ ਆਪਣੇ ਕੋਲੇ ਚਾਦਰ ਸੀ ਜੀ ਪੁਰਾਣੀ, ਆਪਾਂ ਚਾਦਰ ਲੈਤੀ ਸੀ ਪਿੱਛੇ ਲਾਉਣ ਵਾਸਤੇ। ਜਿਹੜੀ ਆਪਣੀ ਟਰਾਂਸਪੇਰੈਂਟ ਸ਼ੀਟ ਸੀ ਜੋ ਕੋਈ ਵੀ ਬੁੱਕ ਸਟੋਰ ਤੋਂ ਆਪਾਂ ਲੈ ਸਕਦੇ ਹਾਂ, ਸਿਰਫ ਸੱਠ ਰੁਪਏ ਦਾ ਹੀ ਪੀਸ ਆਇਆ ਸੀ ਜੀ, ਜਿਹੜਾ ਕਿ ਆਪਣਾ ਸਾਰਾ ਮਤਲਬ ਕਿ ਬੋਰਡ ਉੱਤੇ ਲੱਗ ਗਿਆ। ਤੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਇਹ ਹੈੱਡਬੋਰਡ ਦਾ ਕਵਰ ਕਿਵੇਂ ਦਾ ਲੱਗਿਆ। ਤੇ ਇਹ ਦੇਖੋ, ਪੂਰੀ YouTube ਤੇ ਕਿਸੇ ਨੇ ਇਹ ਬਣਾਇਆ ਨਹੀਂ ਸੀਗਾ ਕਵਰ, ਤੇ ਆਪਾਂ ਇਹ ਪਹਿਲੀ ਵਾਰ ਤੁਹਾਨੂੰ YouTube ਤੇ ਇਹ ਕਵਰ ਸਾਡੇ ਵਾਲਾ ਮਿਲੂਗਾ ਜੀ, ਜਿਹੜਾ ਕਿ ਆਪਾਂ ਇਹ ਵੀਡੀਓ ਤੇ ਆਪਾਂ ਬਣਾਇਆ ਤੇ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕੀਤੀ ਹੈ। ਤੇ ਜ਼ਰੂਰ ਤੁਸੀਂ ਬਣਾ ਕੇ ਦੇਖਿਓ। ਦੇਖੋ, ਆਪਾਂ ਆਪਣੇ ਬੈੱਡ ਨੂੰ ਇਸ ਤਰ੍ਹਾਂ ਆਪਣੀ ਇਹਦੀ ਕੇਅਰ ਕਰ ਸਕਦੇ ਹਾਂ, ਕਿਵੇਂ ਮਰਜ਼ੀ ਦੇਖੋ ਆਪਾਂ ਇਹਨੂੰ ਸਾਫ਼ ਕਰ ਸਕਦੇ ਹਾਂ ਜੀ।